ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਤਰਰਾਸ਼ਟਰੀ ਨਾਰਕੋ ਹਵਾਲਾ ਗਿਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਤੁਰਕੀ ਦੇ ਸਮਗਲਰ ਨਵ ਭੁੱਲਰ ਦੇ ਡਰੱਗ ਗਿਰੋਹ ਦੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਦੇ ਵੱਲੋਂ। ਇਹਨਾਂ ਗ੍ਰਿਫਤਾਰ ਕੀਤੇ ਵਿਅਕਤੀਆਂ ਦੇ ਕੋਲੋਂ ਇੱਕ ਕਿਲੋ ਹੈਰੋਇਨ, ਇੱਕ ਕਰੋੜ ਤੋਂ ਵੱਧ ਹਵਾਲਾ ਦੇ ਪੈਸੇ, ਇੱਕ ਨੋਟ ਗਿਣਨ ਵਾਲੀ ਮਸ਼ੀਨ ਅਤੇ ਕਾਰ ਵੀ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਉੱਪਰ ਐਨਡੀਪੀਐਸ ਐਕਟ ਅਤੇ ਹੋਰ ਵੀ ਮਾਮਲੇ ਪਹਿਲਾਂ ਵੀ ਦਰਜ ਹਨ। ਕਾਬੂ ਕੀਤੇ ਤਿੰਨਾਂ ਤਸਕਰਾਂ ਤੋਂ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਕਿਹਾ ਇਹਨਾਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਹਾਂ, ਜਿਹੜਾ ਨਵ ਭੁੱਲਰ, ਜੋ ਕਿ ਵਜ਼ੀਰ ਭੁੱਲਰ, ਥਾਣਾ ਬਿਆਸ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਹਾਲ 'ਚ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਡਰੱਗ ਟ੍ਰੇਡ ਦੀ, ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ। ਇਹਦੇ 'ਚ ਤਿੰਨ ਨੋਟੋਰੀਅਸ ਸਮਗਲਰ ਜਿਹੜੇ ਉਹ ਗ੍ਰਿਫਤਾਰ ਹੋਏ ਆ। ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ, ਉਹ ਵੀ ਸਮੈਸ਼ ਕੀਤਾ ਗਿਆ। ਇਹਦੇ 'ਚ ਟੋਟਲ ਜਿਹੜੀ ਰਿਕਵਰੀ ਹੈ ਉਹ ਚੁਰਾਸੀ ਲੱਖ ਦੋ ਪੁਆਇੰਟ ਦੋ ਚੁਰਾਸੀ ਪੁਆਇੰਟ ਦੋ ਲੱਖ ਦੀ ਕੈਸ਼ ਹੈ ਤੇ ਜਿਹੜਾ ਬਾਈ ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ, ਉਹ ਫਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ। ਇਹ ਤੋਂ ਇਲਾਵਾ ਇੱਕ ਨੋਟ ਗਿਣਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ। ਇਹ ਤਿੰਨੋਂ ਜਿਹੜੇ ਮੁਲਜ਼ਮ ਨੇ, ਗੁਰਦੀਪ ਜਿਹੜਾ ਲੜ- ਅ, ਫੜਿਆ ਗਿਆ ਹੈ, ਬ- ਜੰਡਿਆਲੇ ਦਾ ਰਹਿਣ ਵਾਲਾ, ਪਿੱਛੋਂ ਅੰਮ੍ਰਿਤਸਰ ਰੂਰਲ ਦਾ। ਹੁਣੇ ਰਾਮ ਤੀਰਥ ਰੋਡ ਦੇ ਉੱਤੇ ਨਵ ਭੁੱਲਰ ਨੇ ਇਹਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ, ਉੱਥੇ ਰਹਿ ਰਿਹਾ ਸੀ। ਉੱਥੋਂ ਇਹ ਸਾਰੀ ਜਿਹੜੀ ਹੈ ਨੈਟਵਰਕ ਚਲਾ ਰਿਹਾ ਸੀਗਾ। ਬਾਹਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸ ਤੇ ਇਹ ਕਾਰਵਾਈ ਕਰਦੇ ਸੀਗੇ। ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ, ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ। ਪ੍ਰਦੀਪ ਸ਼ਰਮਾ ਜਿਹੜਾ ਇਹ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ, ਗਾਰਮੈਂਟਸ ਦਾ ਕੰਮ ਕਰਦਾ ਹੈ। ਐਮਏ ਤੱਕ ਇਹਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਹਾਂ। ਇਹ ਨੈਟਵਰਕ ਜਿਹੜਾ ਡਰੱਗਸ ਦਾ, ਉਹਦੇ ਵਿੱਚ ਇਹ ਇਨਵੋਲਵਡ ਸੀਗਾ ਔਰ ਮਨੀ ਵੀ ਜਿਹੜਾ ਇਹ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ, ਇਹ ਵੀ ਇਹ 'ਚ ਗ੍ਰਿਫਤਾਰ ਹੋਇਆ। ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ, ਉਹਦੇ 'ਚ ਜਿਹੜੇ ਅਹ, ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ, ਉਹ ਆਪਣੀ ਜਿਹੜੀ ਪ੍ਰੋਸੀਡਸ ਆਫ ਡਰੱਗ ਟ੍ਰੇਡ, ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ, ਉਹ ਰਿਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ। ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਵੀ ਧੰਦਾ ਚੱਲਦਾ ਰਹਿੰਦਾ ਹੈ। ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ, ਰਿਕਵਰੀ ਇੱਕ ਕਿਲੋ ਹੀਰੋਇਨ ਵੀ ਨਾਲ ਹੋਈ ਹੈ, ਇੱਕ ਪੁਆਇੰਟ ਇੱਕ ਕੇਜੀ।
ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ, ਜਿਹੜਾ ਸਪਾਈਨ ਸਮੈਸ਼ ਹੁੰਦੀ ਹੈ ਡਰੱਗ ਕਾਰਟਲ ਦੀ, ਉਹ ਹੁੰਦੀ ਹੈ ਡਰੱਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ਟ੍ਰਾਂਜੈਕਸ਼ਨ ਨੂੰ ਔਰ ਨੈਟ ਜਿਹੜਾ ਸਿੰਡੀਕੇਟ ਆ ਉਹਨੂੰ ਸਮੈਸ਼ ਕਰਕੇ। ਸੋ ਮੈਂ ਸਮਝਦਾ ਇਹ ਰਿਕਵਰੀ ਨਾਲੋਂ ਵੀ ਵੱਡੀ ਕਾਮਯਾਬੀ ਹੈ, ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ ਇੱਕ ਕਰੋੜ ਦਾ ਇਹ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਹਵਾਲਾ ਟ੍ਰਾਂਜੈਕਸ਼ਨ ਅਨਵੀਲ ਹੋਈ ਹੈ, ਅਨਅਰਥ ਹੋਈ ਹੈ। ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ, ਕਿਉਂਕਿ ਗੁਰ- ਗੁਰਦੀਪ ਦੇ ਦੱਸਣ ਮੁਤਾਬਕ ਇਹਨੇ ਇੱਥੇ ਹੋਰ ਸਪਲਾਈ ਵੀ ਕੀਤੀਆਂ ਕੰਸਾਈਨਮੈਂਟਸ, ਉਹ ਅਲੱਗ ਸਾਡੀ ਟੀਮ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਅਹ, ਜਿਹੜਾ ਹਵਾਲਾ ਨੈਟਵਰਕ ਹੈ, ਇਹ ਤੇ ਵੀ ਅਜੇ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ, ਕਿਉਂਕਿ ਡਰੱਗ ਪ੍ਰੋਸੀਡਸ ਨੇ ਇਹ ਬੜੀਆਂ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਕਿ ਕਿੰਨਾ ਇਹ ਬਿਜ਼ਨਸ ਬੜਾ ਫਰੂਟਫੁਲੀ ਕੰਮ ਕਰ ਰਹੇ ਔਰ ਬੜੀ ਇੰਨੀ ਦੇਰ ਤੋਂ ਇਸ ਕੰਮ 'ਚ ਲੱਗੇ ਹੋਏ ਨੇ। ਸੋ ਮੈਂ ਇਸ ਅ, ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ, ਜਿਹਦੇ 'ਚ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ, ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਹੈ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ। ਸੋ ਮੈਂ ਅ, ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰੱਗ ਕਾਰਟਲ
ਪਾਕਿਸਤਾਨ ਨਾਲ ਕੋਈ ਲਿੰਕ?
ਦਾ। ਡਾਇਰੈਕਟ ਲਿੰਕ ਹੈਗਾ ਜੀ, ਉੱਤੇ ਅਸੀਂ ਕੰਮ ਕਰ ਰਹੇ ਹਾਂ। ਚਾਹੇ ਡਾਇਰੈਕਸ਼ਨ ਬਾਹਰੋਂ ਬੈਠਾ ਨਵ ਭੁੱਲਰ ਟਰਕੀ ਚੋਂ ਕਰ ਰਿਹਾ, ਬਟ ਡੈਫੀਨਿਟਲੀ ਜਿਹੜੀ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹੀਰੋਇਨ ਔਰ ਇਹਨੇ ਪਿੱਛੇ ਜਦੋਂ ਇਹਦੀ ਝਾਤ ਮਾਰਦੇ ਆ, ਉਹਦੇ 'ਚ ਵੀ ਇਹ ਗੱਲ ਆਈ ਹੈ ਕਿ ਤਕਰੀਬਨ ਛੇ ਮਹੀਨੇ ਤੋਂ ਕਾਫੀ ਐਕਟਿਵ ਸੀ ਔਰ ਨਵ ਨੇ ਹੀ ਸਾਰਾ ਕੀਤਾ ਹੋਇਆ। ਇਹ ਜਿਹੜਾ ਇਹਨੂੰ ਇਹਦੇ ਵਾਸਤੇ ਇੰਤਜ਼ਾਮ, ਚਾਹੇ ਉਹ ਪੈਸਿਆਂ ਦਾ ਹੈ, ਚਾਹੇ ਉਹ ਘਰ ਦਾ ਹੈ, ਗੱਡੀ ਦਾ, ਉਹ ਸਾਰਾ ਉਹ ਤੋਂ ਹੀ ਚੱਲ ਰਿਹਾ। ਔਰ ਤੁਹਾਨੂੰ ਯਾਦ ਹੋਣਾ ਕਿ ਨਵ ਭੁੱਲਰ ਉਹੀ ਨੋਟੋਰੀਅਸ ਸਮਗਲਰ ਹੈਗਾ ਜਿਹੜਾ ਜਿਹ ਸੌ ਕਿਲੋ ਪਿੱਛੇ ਫੜੀ ਗਈ ਸੀ, ਉਹਦੇ 'ਚ ਵੀ ਵਾਂਟਡ ਹੈ ਔਰ ਉਹ ਆਪਣਾ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ, ਜਿਵੇਂ ਜੰਡਿਆਲੇ ਦਾ ਲੜਕਾ ਹੈ, ਇਹਨੂੰ ਕੰਮ ਕਰਦਾ ਹੈ ਤੇ ਇਸ ਤਰੀਕੇ ਨਾਲ ਹਵਾਲਾ ਰਾਹੀਂ ਮਨੀ ਜਿਹੜੀ ਆ ਵਾਪਸ ਪਾਕਿਸਤਾਨ ਜਾਂਦੀ ਹੈ।
ਸਰ, ਉਹ ਰੂਟ ਕੀ ਸੀ ਭੇਜਣ ਦਾ? ਟਰੱਕ ਰੂਟ ਪਾਕਿਸਤਾਨ ਕਿਵੇਂ ਭੇਜਦਾ ਸੀ? ਕਿਉਂਕਿ ਇੰਡੀਆ 'ਚ ਤੇ
ਉਹ ਅਸੀਂ ਚਲਾ ਰਹੇ ਹਾਂ ਜੀ ਸਾਰੀ ਗੱਲ, ਵਾਇਆ ਦੁਬਈ ਵੀ ਆਇਆ ਗੱਲ ਤੇ ਵਾਇਆ ਕੁਝ ਯੂਰਪ ਦੇ ਲਿੰਕਸ ਵੀ ਆਏ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ। ਅਜੇ ਕਾਫੀ ਬੰਦੇ ਉਹ 'ਚ ਫੜਨੇ ਹੋਰ ਬਾਕੀ ਹੈ।
ਕਹਿੰਦੇ ਗਿਫਟਸ ਦੇ ਤੌਰ ਦੇ ਉੱਤੇ ਪੈਸੇ ਭੇਜੇ ਜਾਂਦੇ ਸੀ।
ਚਲੋ ਭਾਈ ਸਾਹਿਬ, ਦੇਖੋ, ਇਹ ਤਾਂ ਗੱਲਾਂ ਕਹਿਣ ਦੀਆਂ, ਇਹ ਤਾਂ ਹੁਣ ਕਾਨੂੰਨ ਦੇ ਹੱਥਾਂ 'ਚ ਆ ਗਏ ਹੈ। ਸਾਰਾ ਲੌਜੀਕਲੀ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਉਹ ਹਰੇਕ ਬੰਦਾ ਆਪਣਾ ਇੱਕ ਜ਼ਰੀਆ ਬਣਾ ਲੈਂਦਾ ਆਪਣੇ self defence the. But I think it is a big recovery and ਮੈਂ ਸਮਝਦਾ, ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ, ਕਿ ਡਰੱਗ ਦੀ ਰਿਕਵਰੀ ਨਾਲੋਂ ਵੀ ਵੱਡੀ ਇਹ ਚੀਜ਼ ਹੈ, ਕਿਉਂਕਿ ਇਹਦੇ ਨਾਲ ਅਸਲੀ ਲੱਕ ਟੁੱਟਦਾ। ਔਰ ਇਹਦੇ 'ਚ ਸੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ ਗਿਆਰਾਂ ਡਰੱਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ, ਉਹ ਗ੍ਰਿਫਤਾਰ ਕਰ ਚੁੱਕੇ ਆ ਇਹ ਸਪੈਸ਼ਲ ਡਰਾਈਵ ਦੇ ਵਿੱਚ।
ਜਿਹੜਾ ਮੋਬਾਈਲ ਮਿਲੇ ਨੇ, ਇਹਨਾਂ ਕੋਲ ਕੋਈ ਨੰਬਰ ਮਿਲੇ ਨੇ ਪਾਕਿਸਤਾਨ ਦੇ ਜਿਸ
ਹਾਂਜੀ, ਬਿਲਕੁਲ, ਉਹਦੇ ਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ, ਉੱਤੇ ਸਾਰਿਆਂ ਤੇ ਕੰਮ ਕਰ ਰਹੇ ਆ ਤੇ ਇਹ ਅ, ਇਹਨੂੰ ਅਸੀਂ ਅੱਗੇ ਫਰਦਰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ। ਇਹ 'ਚ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋਰ ਐਕਸਪੈਕਟ ਕਰ ਰਹੇ ਹਾਂ ਹਵਾਲਾ ਮਨੀ ਤੋਂ ਇਲਾਵਾ।
ਸਰ, ਜਿਸ ਤਰ੍ਹਾਂ
ਇੱਕ ਜੰਡਿਆਲੇ ਦਾ ਵੀ ਦੋਸਤ, ਬਾਕੀ ਜਿਹੜੇ ਦੋਸਤ ਨੇ ਉਹ?
ਦੋ, ਇੱਕ ਨਾ ਜੀ ਤੁਹਾਨੂੰ ਦੱਸਿਆ, ਇੱਕ ਰਾਜਸਥਾਨ ਦਾ ਬੀਕਾਨੇਰ ਦਾ ਪ੍ਰਦੀਪ ਸ਼ਰਮਾ, ਇੱਕ ਮਨੀ ਸ਼ਰਮਾ, ਇਹ ਲੁਧਿਆਣੇ ਦਾ। ਹਾਂਜੀ।
ਇਹ ਸਾਰੇ ਬੰਦੇ ਕਾਫੀ ਵੱਡਾ ਨੈਟਵਰਕ ਹੋ ਗਿਆ, ਆਲ ਓਵਰ ਇੰਡੀਆ 'ਚ ਹੀ ਹੋ ਗਿਆ, ਰਾਜਸਥਾਨ, punjab, ਸਾਰਾ ਨੈਟਵਰਕ ਮਿਲ ਮਿਕਸ ਹੋਏ।
ਜੀ।
ਤੇ ਕਿਵੇਂ ਸਾਰੇ ਕੋਆਰਡੀਨੇਟ ਕਰਦੇ ਸੀ?
ਇਹ ਤੁਹਾਨੂੰ ਪਤਾ ਹੀ ਹੈ ਜੀ, ਕਿਉਂਕਿ ਐਡਾ ਵੱਡਾ ਨਵ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ, ਉੱਥੋਂ ਕੰਮ ਚੱਲਦਾ, ਉਹ ਸਾਰਿਆਂ ਨਾਲ ਜੋੜਦਾ ਸੀ, then ਆਪਣਾ ਰਾਹ ਆਪ ਹੀ ਲੱਭ ਲੈਂਦੇ, ਕਿਉਂਕਿ ਐਡੀਆਂ ਵੱਡੀਆਂ ਕਨਸਾਈਨਮੈਂਟਸ ਆ ਰਹੀਆਂ, ਤੇ ਨੈਚੁਰਲੀ ਉਹਦੇ ਵਾਸਤੇ ਪ੍ਰੋਸੀਡਸ ਆਫ ਡਰੱਗ ਟ੍ਰੇਡ, ਜਿਹੜਾ ਡਰੱਗ ਸਮਗਲਿੰਗ ਹੈ, ਉਹ ਵੀ ਤਾਂ ਵੱਡੀਆਂ ਹੀ ਹੋਣੀਆਂ।
ਵਪਾਰੀ ਜੁੜ ਗਏ ਪਹਿਲੀ ਵਾਰੀ ਸਰ।
ਵਪਾਰੀ ਵੀ ਆਪਾਂ ਪਹਿਲਾਂ ਵੀ ਲੁਧਿਆਣੇ ਦਾ ਤੁਹਾਨੂੰ ਪਤਾ ਅੱਗੇ ਵੀ ਬੰਦਾ ਫੜਿਆ ਸੀਗਾ, ਉਹ ਵੀ ਬਾਹਰ ਅ, ਸਾਰਾ ਐਕਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਹਾਜ਼ਰੀ ਦਾ, ਤੁਹਾਨੂੰ ਯਾਦ ਹੋਣਾ। ਤੋ ਇਹ ਸਾਰੇ ਆਪਣੇ ਆਪਣੇ ਨਵੇਂ ਮੋਡਸ ਆਪਰੈਂਡੀ ਨਾਲ ਆ ਕੇ, ਕਿਉਂਕਿ ਪੈਸੇ ਦਾ ਲਾਲਚ ਮੇਨ ਇਹਦੇ 'ਚ ਆਉਂਦਾ, ਕਿਉਂਕਿ ਇਹਦੇ 'ਚ ਕੱਟ ਵੀ ਮਿਲਦਾ ਤੇ ਜਿਹੜਾ ਇਹ ਸਾਰਾ ਚੈਨਲਸ ਆਪਣੇ ਚਲਾਉਂਦੇ ਆ।
ਹੋਰ ਰਿਕਵਰੀ ਸਰ ਪੈਸੇ ਦੀ ਹੋਰ?
ਸੌ ਪਰਸੈਂਟ ਜੀ, ਅਹ, ਸਾਨੂੰ ਡਰੱਗ ਦੀ ਵੀ ਉਮੀਦ ਹੈ ਤੇ ਪੈਸੇ ਦੀ ਵੀ।
ਇਹਨਾਂ ਦੀ ਪ੍ਰਾਪਰਟੀ ਵਗੈਰਾ ਹੈਗੀ ਕੋਈ ਜਿਹੜੀ ਸੀਜ਼ ਕਰਨੀ ਹੋਵੇ?
ਪ੍ਰਾਪਰਟੀ ਹੁਣ ਦੇਖਾਂਗੇ ਜੀ, ਸਾਰੀਆਂ ਚੀਜ਼ਾਂ ਇਹਦੀਆਂ ਹੋਰ ਕਢਾਵਾਂਗੇ ਕਿ ਕਿੱਥੇ ਕਿੱਥੇ ਇਹਨੇ ਇਨਵੈਸਟ ਕੀਤੀਆਂ ਜਾਂ ਕੀ ਕੀਤੀਆਂ। ਮੇਨ ਨਵ ਭੁੱਲਰ ਦੀ ਪ੍ਰਾਪਰਟੀ ਦੇਖਣ ਦੀ ਲੋੜ ਹੈ ਜ਼ਿਆਦਾ, ਕਿਉਂਕਿ ਆਪ ਟਰਕੀ ਬੇਸਡ ਹੈ ਤੇ ਉੱਥੇ ਕਾਫੀ ਕੰਮ ਵੱਡੇ ਲੈਵਲ ਤੇ ਕਰ ਰਿਹਾ।
ਸਭ ਯੁੱਧ ਦੇ ਹਾਲਾਤਾਂ 'ਚ ਕੰਸਾਈਨਮੈਂਟ ਆਈ ਹੈ ਕਿ ਜਾਂ ਪਹਿਲੇ ਇਹਨਾਂ ਕੋਲ ਆਈ ਸੀ?
ਇਹ ਪੁਰਾਣੀ ਆਈ ਹੋਈ ਹੈ ਜੀ ਤੇ ਹੁਣ ਤਾਂ ਨਹੀਂ ਲੇਟੈਸਟ ਹੈਗੀ। ਜੇ ਮੁਕੱਦਮਾ ਵੀ ਆਪਣਾ ਛੇ ਪੰਜ ਦਾ ਹੀ ਦਰਜ ਹੋਇਆ, ਉਸ ਤੋਂ ਪਹਿਲਾਂ ਆਈ ਸੀ ਔਰ ਇਹਨੇ ਕਾਫੀ ਇਹ ਕਹਿੰਦੇ ਕੱਢ ਵੀ ਦਿੱਤੀਆਂ ਸੀ। Thank you ਜੀ।